ਤੋਂ ਪਹਿਲਾਂ ਤਾਂ ਸਭ ਨੂੰ ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਕਿ ਸ- ਅੱਜ ਅਸੀਂ ਅ, ਇਹ ਰਘੁਨਾਥ ਮੰਦਿਰ ਦੇ ਵਿੱਚ ਧਾਰੀਵਾਲ ਸ਼ਾਂ ਆਏ ਸੀਗੇ, ਜਿਹੜਾ ਆਪਾਂ ਬਾਰਾਂ ਅਪ੍ਰੈਲ ਨੂੰ ਹਨੂੰਮਾਨ ਜਨਮ ਉਤਸਵ ਦੀ ਦਾ ਇੱਕ ਪ੍ਰੋਗਰਾਮ ਰੱਖਿਆ ਹੈ ਗੁਰਦਾਸਪੁਰ ਕੱਦਾਂ ਵਾਲੀ ਮੰਡੀ, ਉਹਦੇ ਵਾਸਤੇ ਨਿਮੰਤਰਣ ਦੇਣ ਆਏ ਸੀਗੇ, ਕਿਉਂਕਿ ਇਹ ਧਾਰੀਵਾਲੋਂ ਹਰ ਸਾਲ ਕਿਸੇ ਤਰ੍ਹਾਂ ਦਾ ਵੀ ਅਸੀਂ ਗੁਰਦਾਸਪੁਰ ਕੋਈ ਪ੍ਰੋਗਰਾਮ ਕਰੀਏ, ਭਾਰੀ ਸੰਖਿਆ ਦੇ ਵਿੱਚ ਸੰਗਤ ਆਉਂਦੀ ਹੈ। ਉਸੇ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਹਨੂੰਮਾਨ ਜਨਮ ਉਤਸਵ ਦਾ ਪ੍ਰੋਗਰਾਮ ਮਨਾਉਣ ਜਾ ਰਹੇ ਹਾਂ, ਉਹਦਾ ਨਿਮੰਤਰਣ ਦੇਣ ਆਏ ਸੀਗੇ। ਔਰ ਇਹਨਾਂ ਨੇ ਸਾਨੂੰ ਇਹ ਆਸ਼ਵਾਸਨ ਵੀ ਦਿੱਤਾ ਵਾ ਵੀ ਅਸੀਂ ਵੱਧ ਜਿਹੜੀ ਸੰਗਤ ਅਸੀਂ ਅੱਗੇ ਲੈ ਕੇ ਆਉਂਦੇ ਸੀ, ਉਹਦੇ ਨਾਲੋਂ ਵੀ ਦੋ ਗੁਣਾ ਵੱਧ ਸੰਗਤ ਲੈ ਕੇ ਇਸ ਵਾਰੀ ਆਵਾਂਗੇ। ਸਾਡੇ ਗੁਰਦਾਸਪੁਰ ਦੇ ਵਿੱਚ ਪਹਿਲੀ ਵਾਰੀ ਮਹਿੰਦੀਪੁਰ ਸਾ- ਮਹਿੰਦੀਪੁਰ ਔਰ ਸਾਲਾਸਰ ਬਾਲਾ ਜੀ ਦਾ ਸੋਨੇ ਚਾਂਦੀ ਦਾ ਦਰਬਾਰ ਆ ਰਿਹਾ, ਔਰ ਜਲੰਧਰ ਤੋਂ ਹੀ ਬਾਲਾ ਜੀ ਦੇ ਜਿਹੜੇ ਭਜਨ ਬੋਲਦੇ ਨੇ ਸੁਮਿਤ ਸ਼ਰਮਾ ਜੀ, ਉਹ ਆ ਰਹੇ ਨੇ। ਔਰ ਸਭ ਤੋਂ ਵੱਡੀ ਜਿਹੜੀ ਗੁਰਦਾਸਪੁਰ ਵਾਸਤੇ, ਸਾਡੇ ਸਾ- ਖਾਸ ਤੌਰ ਤੇ ਸਨਾਤਨ ਜਾਗਰਣ ਮੰਚ ਵਾਸਤੇ ਮਾਣ ਦੀ ਗੱਲ ਆ ਵੀ ਪੰਡੋਰੀ ਵਾਲੇ ਮਹਾਰਾਜ ਜੀ ਸਾਰੇ ਸਮੂਹ ਗੁਰਦਾਰ ਗੁਰਦਾਸਪੁਰ ਨਿਵਾਸੀਆਂ ਨੂੰ ਆਪਣਾ ਆਸ਼ੀਰਵਾਦ ਦੇਣ ਆ ਰਹੇ ਨੇ। ਔਰ ਮੈਂ ਅਪੀਲ ਕਰਾਂਗਾ ਵੀ ਉਸ ਦਿਨ ਸਾਰਾ ਗੁਰਦਾਸਪੁਰ ਆਲੇ ਦੁਆਲੇ ਦੇ ਲਾਗੇ ਧਾਰੀਵਾਲ ਦੀ ਸੰਗਤ ਜਿੰਨੀ ਆ, ਦੁੱਗਲ ਸਾਹਿਬ ਨੂੰ ਵੀ ਕਿਹਾ ਵਾ, ਉੱਥੇ ਪਹੁੰਚਣ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਦੇਖੋ ਜੀ, ਜਿਸ ਤਰ੍ਹਾਂ ਕਿ ਤਕਰੀਬਨ ਅਸੀਂ ਪਿਛਲੇ ਦੋ ਤਿੰਨ ਸਾਲ ਤੋਂ ਚਾਲੀ ਇਕਤਾਲੀ ਪਿੰਡ ਕਵਰ ਕਰਦੇ ਆ ਰਹੇ ਹਾਂ। ਜਿਸ ਤਰ੍ਹਾਂ ਕਿ ਅਸੀਂ ਕੱਲ ਸਾਰਾ ਛਾਲੇ ਵਾਲੀ ਸਾਈਡ, ਕਰਾਲੀ, ਚਾਵਾ, ਇਹ ਵਾਲੀ ਕੱਢੀ ਆ, ਪੰਡੋਰੀ, ਮੱਲੋਵਾਲ, ਕ੍ਰਿਸ਼ਨਾ ਨਗਰ, ਗਾਜੀਕੋਟ। ਇਸੇ ਤਰ੍ਹਾਂ ਹੀ ਆਪਾਂ ਸਾਰਾ ਜਿਸ ਤਰ੍ਹਾਂ ਸ਼ੇਖੂਪੁਰਾ, ਰਾਜਪੁਰਾ, ਭੋਪਰ, ਨੰਗਲ, ਹਰਦਾਨੀ, ਔਰ ਅੱਜ ਇਸੇ ਲੜੀ ਨੂੰ ਗੱਲ ਚ ਅੱਗੇ ਚਲਾਉਂਦੇ ਹੋਏ ਧਾਰੀਵਾਲ ਪਹੁੰਚੇ ਹਾਂ।
ਜੈ ਸ਼੍ਰੀ ਰਾਮ, ਜੈ ਹਨੂਮਾਨ ਜੀ ਕੀ। ਅੱਜ ਪਵਨ ਜੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਤੋਂ ਸਾਡੇ ਧਾਰੀਵਾਲ ਚ ਪਹੁੰਚੇ ਨੇ। ਅਸੀਂ ਸਾਰੇ ਰਘੁਨਾਥ ਮੰਦਰ ਦੇ ਪ੍ਰਧਾਨ ਜੀ, ਚੋਪੜਾ ਜੀ, ਰਜੇਸ਼ ਜੀ ਤੇ ਸੋਨੂ ਚੋਪੜਾ ਜੀ, ਜਨਸ਼ ਮਹਾਜਨ ਜੀ ਤੇ ਪੁਰੀ ਸਾਹਿਬ, ਅਸੀਂ ਸਾਰੇ ਬੰਦੇ ਅਸੀਂ ਇੱਥੇ ਅੱਜ ਬੈਠੇ ਆ। ਮੀਟਿੰਗ ਹੋਈ ਹੈ ਸਾਡੀ, ਸਾਨੂੰ ਬੜਾ ਅੱਛਾ ਲੱਗਾ ਵੀ ਸਾਨੂੰ ਉਹ ਬੜੇ ਮਾਣ ਦੇ ਨਾਲ ਬੁਲਾਉਂਦੇ ਨੇ ਤੇ ਅਸੀਂ ਜਿਹੜਾ ਵੀ ਗੁਰਦਾਸਪੁਰ ਫੰਕਸ਼ਨ ਹੁੰਦਾ ਉੱਥੇ ਜਾਈਦਾ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਅਸੀਂ ਵੱਧ ਤੋਂ ਵੱਧ ਪਬਲਿਕ ਲੈ ਕੇ ਉੱਥੇ ਪਹੁੰਚਾਂਗੇ ਤੇ ਉਹਦੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਲਵਾਂਗੇ, ਪੰਡੋਰੀ ਵਾਲੇ ਮਹਾਰਾਜ ਦਾ ਆਸ਼ੀਰਵਾਦ ਲਵਾਂਗੇ, ਉਹਨਾਂ ਦੇ ਪ੍ਰਵਚਨ ਸੁਣਾਂਗੇ ਤੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦੇ ਅਸੀਂ ਆਪਣੀ ਇੰਤਜ਼ਾਮ ਕਰਾਂਗੇ ਗੱਡੀਆਂ ਦਾ, ਬੱਸ ਦਾ। ਤੇ ਉੱਥੇ ਬਾਰਾਂ ਅਪ੍ਰੈਲ ਨੂੰ ਅਸੀਂ ਚਾਰ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਉੱਥੇ ਫੰਕਸ਼ਨ ਹੈ ਤੇ ਜ਼ਰੂਰ ਪਹੁੰਚਾਂਗੇ। ਸਾਰਿਆਂ ਨੂੰ ਜੈ ਸ਼੍ਰੀ ਰਾਮ।